ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਮਾਝੇ ਦੇ ਜਰਨੈਲ ਜਿਹੜੇ ਹਮੇਸ਼ਾ ਹੀ ਖਿਲਾਫਤ ਕਰਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਉੱਤੇ ਐਨਡੀਪੀਐਸ ਦਾ ਪਰਚਾ ਵੀ ਹੋਇਆ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਲਗਭਗ 6 ਮਹੀਨੇ ਨਸ਼ਾ ਤਸਕਰੀ ਨੂੰ ਲੈ ਕੇ ਜੇਲ੍ਹ ਦੇ ਵਿੱਚ ਉਹਨਾਂ ਨੇ ਬਿਤਾਏ। ਅਸੀਂ ਗੱਲ ਕਰਦੇ ਹਾਂ ਬਿਕਰਮਜੀਤ ਸਿੰਘ majithia ਦੀ। Bikramjit Singh Majithia ਨੂੰ ਬੜਾ ਵੱਡਾ ਝਟਕਾ ਲੱਗਿਆ ਹੈ। ਪਹਿਲਾਂ ਉਹਨਾਂ ਵੱਲੋਂ ਇੱਕ ਕੇਸ ਜਿੱਤਿਆ ਗਿਆ, ਜਿਸ ਤੇ ਪੰਜਾਬ ਸਰਕਾਰ ਵੱਲੋਂ ਵਾਰ-ਵਾਰ ਜ਼ਮਾਨਤ ਤੇ ਰੋਕ ਲਗਾਈ ਗਈ ਕਿ ਇਸ ਦੀ ਜ਼ਮਾਨਤ ਰੱਦ ਕੀਤੀ ਜਾਵੇ ਅਤੇ ਇਸ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਲੇਕਿਨ ਉਸ ਉੱਤੇ ਬੜੀ ਵੱਡੀ ਜਿੱਤ ਹੋਈ Bikramjit Singh Majithia ਦੀ। Bikramjit Singh Majithia ਨੇ ਵਾਰ-ਵਾਰ ਕਿਹਾ ਕਿ ਮੇਰੇ ਖਿਲਾਫ ਕਰੋੜਾਂ ਰੁਪਏ ਦੇ ਵਕੀਲ ਖੜ੍ਹੇ ਕੀਤੇ ਜਾਂਦੇ ਨੇ, ਪੰਜਾਬ ਸਰਕਾਰ ਉਸ ਦਾ ਪੈਸਾ ਭਰਦੀ ਹੈ, ਲੇਕਿਨ ਮੈਂ ਨਿਰਦੋਸ਼ ਹਾਂ। ਲੇਕਿਨ ਜਿਹੜਾ ਹੁਣ ਝਟਕਾ ਲੱਗਿਆ ਹੈ Bikramjit Singh Majithia ਨੂੰ, ਉਹ ਇਹ ਹੈ ਕਿ Bikramjit Singh Majithia ਕਸੂਤੇ ਫਸ ਗਏ ਨੇ। ਇਹ ਤਲਾਸ਼ੀ ਹੁਣ ਬਾਦਲ ਪਰਿਵਾਰ ਦੇ ਘਰ ਦੇ ਵਿੱਚ ਵੀ ਹੋ ਸਕਦੀ ਹੈ, ਬੀਬਾ ਹਰਸਿਮਰਤ ਕੌਰ ਦੇ ਟਿਕਾਣਿਆਂ ਤੇ ਵੀ ਹੋ ਸਕਦੀ ਹੈ, ਕਿਉਂਕਿ ਰਿਸ਼ਤੇ ਦੇ ਵਿੱਚ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਸਕੇ ਭਰਾ ਨੇ Bikramjit Singh Majithia ਬੀਬਾ ਹਰਸਿਮਰਤ ਕੌਰ ਬਾਦਲ ਦੇ, ਜਿਹੜੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਜਿਹੜਾ ਝਟਕਾ ਦਿੱਤਾ ਗਿਆ ਹੈ, ਜਿਹੜੀ ਪਟੀਸ਼ਨ ਹੁਣ ਫਿਰ ਦੁਬਾਰਾ ਤੋਂ ਪਾਈ ਗਈ ਸੀ ਸਿੱਟ ਦੇ ਵਿਰੁੱਧ, ਕਿ ਸਿੱਟ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਸੀ ਕਿ ਸਾਨੂੰ ਕੋਰਟ ਵੱਲੋਂ ਮਨਜ਼ੂਰੀ ਮਿਲੇ, Bikramjit Singh Majithia ਦੇ 50 ਟਿਕਾਣਿਆਂ ਤੇ ਅਸੀਂ ਛਾਪੇਮਾਰੀ ਕਰਨਾ ਚਾਹੁੰਦੇ ਹਾਂ, ਛਾਪੇਮਾਰੀ ਕਰਕੇ ਅਸੀਂ ਪੂਰੀ ਤਰ੍ਹਾਂ ਇਨਵੈਸਟੀਗੇਸ਼ਨ ਕਰਨਾ ਚਾਹੁੰਦੇ ਹਾਂ। ਲੇਕਿਨ ਪੰਜਾਬ ਦੇ Bikramjit Singh Majithia ਨੇ ਕਿਹਾ ਸੀ ਕਿ ਉਹਨਾਂ ਜਿਹੜੇ ਜਿਹੜੇ ਟਿਕਾਣਿਆਂ ਤੇ ਛਾਪੇਮਾਰੀ ਕਰਨੀ ਹੈ, ਜਿਹੜੇ ਜਿਹੜੇ ਟਿਕਾਣਿਆਂ ਤੇ ਤੁਸੀਂ ਜਾ ਕੇ ਛਾਣਬੀਣ ਕਰਨੀ ਹੈ, ਇਨਵੈਸਟੀਗੇਸ਼ਨ ਕਰਨੀ ਹੈ, ਉਹ ਟਿਕਾਣੇ ਮੈਨੂੰ ਦੱਸੇ ਜਾਣ। ਲੇਕਿਨ ਸਿੱਟ ਨੇ ਅਤੇ ਸਿੱਟ ਦੇ ਵਕੀਲ ਨੇ ਫਿਰ ਦੁਬਾਰਾ ਅਪੀਲ ਪੇਸ਼ ਕੀਤੀ। ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਇਹਨਾਂ ਨੂੰ ਟਿਕਾਣੇ ਦੱਸ ਦਿੰਦੇ ਹਾਂ Bikramjit Singh Majithia ਦੇ ਕਿ ਇੱਥੇ ਇੱਥੇ ਜਾ ਕੇ ਸਿੱਟ ਵੱਲੋਂ, ਵਿਜੀਲੈਂਸ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾਵੇਗੀ, ਤਾਂ ਫਿਰ ਇਹ ਆਲਰੇਡੀ ਚੌਕਸ ਹੋ ਜਾਣਗੇ, ਇਹ ਸੰਭਵ ਨਹੀਂ ਹੈ। ਜਿਹੜੀ ਪਟੀਸ਼ਨ ਦਾਇਰ ਕੀਤੀ ਸੀ ਕਿ ਮੈਨੂੰ 50 ਟਿਕਾਣੇ ਦੱਸੇ ਜਾਣ, ਕਿਉਂਕਿ ਉਹਦੇ ਵਿੱਚ Bikramjit Singh Majithia ਦੇ ਰਿਸ਼ਤੇਦਾਰ ਬੀਬਾ ਹਰਸਿਮਰਤ ਕੌਰ, ਸੁਖਬੀਰ ਸਿੰਘ ਬਾਦਲ ਦੇ ਘਰ ਦੇ ਵਿੱਚ ਵੀ ਇਨਵੈਸਟੀਗੇਸ਼ਨ, ਉੱਥੇ ਵੀ ਛਾਪੇਮਾਰੀ ਕੀਤੀ ਜਾ ਸਕਦੀ ਹੈ। ਮਨਪ੍ਰੀਤ, ਸੌਰੀ, Bikramjit Singh Majithia ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਘਰ ਦੇ ਵਿੱਚ ਵੀ ਛਾਪੇਮਾਰੀ ਕੀਤੀ ਜਾ ਸਕਦੀ ਹੈ। ਲੇਕਿਨ ਇਹ ਮਾਮਲਾ 28 ਮਈ ਤੱਕ ਮੁਲਤਵੀ ਕਰ ਦਿੱਤਾ ਗਿਆ ਹੈ। ਲੇਕਿਨ ਇੱਕ ਵਾਰੀ ਕੋਰਾ ਜਵਾਬ ਦੇ ਦਿੱਤਾ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ, ਜਿਹੜੀ ਪਟੀਸ਼ਨ ਦਾਇਰ ਕੀਤੀ ਸੀ Bikramjit Singh Majithia ਨੂੰ, ਜੇਕਰ ਉਹਨਾਂ 50 ਟਿਕਾਣਿਆਂ ਦੀ ਜਿਹੜੀ ਇਹ ਪਰਮਿਸ਼ਨ ਮਿਲਦੀ ਹੈ ਸਿੱਟ ਨੂੰ ਪੰਜਾਬ ਅਤੇ ਹਰਿਆਣਾ ਦੀ ਜਾਂ ਹਿਮਾਲੀ ਜਿਹੜੀ ਹੈ ਮੋਹਾਲੀ ਦੀ ਨਿਚਲੀ ਅਦਾਲਤ ਵੱਲੋਂ, ਤਾਂ ਫਿਰ ਹੋ ਸਕਦਾ ਹੈ ਕਿ Bikramjit Singh Majithia ਦੀ ਗ੍ਰਿਫਤਾਰੀ ਵੀ ਹੋਵੇ, Bikramjit Singh Majithia ਦੀ ਦੁਬਾਰਾ ਪੁੱਛਗਿੱਛ ਵੀ ਹੋਵੇ, Bikramjit Singh Majithia ਨੂੰ ਦੁਬਾਰਾ ਜੇਲ੍ਹ ਦੇ ਵਿੱਚ ਵੀ ਜਾਣਾ ਪਵੇ। ਇਸ ਉੱਤੇ ਸਾਡੀਆਂ ਨਜ਼ਰਾਂ ਬਣੀਆਂ ਰਹਿਣਗੀਆਂ। ਹਾਲਾਂਕਿ ਇਹ ਫੈਸਲਾ 28 ਮਈ ਤੱਕ ਮੁਲਤਵੀ ਕਰ ਦਿੱਤਾ ਗਿਆ ਹੈ। 50 ਟਿਕਾਣਿਆਂ ਤੇ ਠੱਕ ਛਾਪੇਮਾਰੀ ਕੀਤੀ ਜਾਵੇਗੀ ਸਿੱਟ ਵੱਲੋਂ। ਇਹ ਸਿੱਟ ਨੇ ਆਲਰੇਡੀ ਪਟੀਸ਼ਨ ਦਾਇਰ ਕੀਤੀ ਹੋਈ ਹੈ Bikramjit Singh Majithia ਅਤੇ ਉਹਨਾਂ ਦੇ ਵਕੀਲਾਂ ਦੇ ਵਿਰੁੱਧ।